ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦੇ ਵਿੱਚ ਪ੍ਰਵਾਸੀ ਮੋਨੇ ਬੰਦੇ ਸ੍ਰੀ ਸਾਹਿਬ ਗਾਤਰੇ ਪਾ ਕੇ ਪੰਜਾਬ ਦੇ ਵਿੱਚ ਹੀ ਘੁੰਮ ਰਹੇ ਨੇ। ਜਦੋਂ ਇਹ ਪੰਜਾਬ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਅੱਗੋਂ ਦੀ ਲੰਘਦੇ ਸਨ ਤਾਂ ਉੱਥੋਂ ਦੇ ਜਥੇਦਾਰ ਨਿਹੰਗ ਸਿੰਘਾਂ ਦੇ ਵੱਲੋਂ ਇਹਨਾਂ ਨੂੰ ਰੋਕ ਕੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਹਨਾਂ ਨੂੰ ਸਮਝਾਇਆ ਗਿਆ। ਇਹ ਕਿਸੇ ਵਿਸ਼ੇਸ਼ ਸੰਗਠਨ ਦੇ ਬੰਦੇ ਲੱਗਦੇ ਨੇ, ਕਿਉਂਕਿ ਇਹਨਾਂ ਦੇ ਕੋਲ ਜਿਹੜੇ I card ਹਨ ਉਹਨਾਂ ਦੇ ਉੱਪਰ ਦੇਵ ਸੈਨਾ ਲਿਖਿਆ ਹੋਇਆ ਹੈ ਤੇ ਇਹਨਾਂ ਨੇ ਜਿਹੜੇ ਗਾਤਰੇ ਕਿਰਪਾਨਾਂ ਪਾਈਆਂ ਹੋਈਆਂ ਨੇ ਉਹਨਾਂ ਦੇ ਉੱਪਰ ਵੀ ਦੇਵ ਸੈਨਾ ਲਿਖਿਆ ਹੋਇਆ ਹੈ। ਹਾਲਾਂਕਿ ਇਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀ ਜਥੇਦਾਰਾਂ ਦੇ ਵੱਲੋਂ, ਪਰ ਇਹਨਾਂ ਨੇ ਕੁਝ ਵੀ ਨਹੀਂ ਦੱਸਿਆ ਕਿ ਇਹ ਕਿੱਥੋਂ ਆਏ ਹਨ। ਪਰ ਤੁਹਾਨੂੰ ਇਹਨਾਂ ਦੀ ਬੋਲੀ ਤੋਂ ਪਤਾ ਲੱਗਦਾ ਹੋਵੇਗਾ ਕਿ ਇਹ ਪ੍ਰਵਾਸੀ ਲੋਕ ਹਨ। ਕੀ ਇਹਨਾਂ ਨੂੰ ਸਿੱਖ ਇਤਿਹਾਸ ਦੇ ਬਾਰੇ ਪਤਾ ਨਹੀਂ ਜਾਂ ਫਿਰ ਇਹ ਜਾਣਬੁੱਝ ਕੇ ਅਜਿਹਾ ਕਰ ਰਹੇ ਨੇ, ਅਜਿਹਾ ਪਹਿਰਾਵਾ ਪਹਿਨ ਕੇ ਪੰਜਾਬ ਦੇ ਵਿੱਚ ਆਏ ਨੇ? ਕਿਸੇ ਵੀ ਸੰਗਠਨ ਦੇ ਨਾਲ ਇਹ ਜੁੜੇ ਨੇ? ਸਿੱਖ ਇਤਿਹਾਸ ਹਰ ਇੱਕ ਬੰਦੇ ਨੂੰ ਪਤਾ ਹੈ। ਇੰਡੀਆ ਹੀ ਨਹੀਂ ਸਗੋਂ ਪੂਰੇ ਵਰਲਡ ਦੇ ਵਿੱਚ ਸਿੱਖ ਇਤਿਹਾਸ ਦੇ ਚਰਚੇ ਹਨ ਤੇ ਸਿੱਖ ਇਤਿਹਾਸ ਬਾਰੇ ਲੋਕ ਜਾਣਦੇ ਹਨ ਤੇ ਸਿੱਖੀ ਪਹਿਰਾਵੇ ਨੂੰ ਵੀ ਲੋਕ ਜਾਣਦੇ ਹਨ। ਪਰ ਇਹਨਾਂ ਨੂੰ ਇੰਡੀਆ ਦੇ ਵਿੱਚ ਰਹਿੰਦੇ ਹੋਇਆਂ ਨੂੰ ਇਹ ਗੱਲ ਨਹੀਂ ਪਤਾ ਲੱਗੀ ਕਿ ਸ੍ਰੀ ਸਾਹਿਬ ਸਿਰਫ ਸਿੱਖ ਬੰਦੇ ਹੀ ਪਾ ਸਕਦੇ ਨੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ ਉਹੀ ਸ੍ਰੀ ਸਾਹਿਬ ਗਾਤਰਾ ਪਾ ਸਕਦੇ ਨੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਦੋਸਤੋ ਪੂਰਾ ਵੀਡੀਓ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਖਬਰ ਨੂੰ ਦੇਖਣ ਦੇ ਲਈ।
ਇਹ ਵੇਖੋ ਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਨੇ?
ਲਿਖਿਆ ਇਹਨਾਂ ਨੇ ਪੇਂਟ ਮਾਰ ਕੇ ਵੇਖੋ।
कहाँ से आए हो आप? ਇਹ ਅੱਜ ਇਹ ਜਥੇਦਾਰ ਜੀ ਕਿੱਥੋਂ ਆਏ ਨੇ ਅੱਜ ਇਹ ਬੰਦੇ?
ਪਤਾ ਨਹੀਂ ਕਿੱਥੋਂ ਨਵੀਆਂ ਨਵੀਆਂ ਸੇਵਾ
ਕਿੱਥੋਂ ਆਏ ਨੇ ਆ?
ਸਾਹਿਬ, ਇਹ ਆਰਐਸਐਸ ਦੀ ਘਟੀਆ ਤੋਂ ਘਟੀਆ ਹਰਕਤਾਂ।
ਆਵੇ।
हमारे संगठन के ही है। नहीं जी नहीं, आर्टिकल 25 पढ़ो, गवर्नमेंट का जो कानून है उसमें सिर्फ सिखों का पहनने का अधिकार।